ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਇਸ ਵਲੌਗ ਵਿੱਚ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਬਹੁਤ ਹੀ ਜ਼ਿਆਦਾ ਟੇਸਟੀ ਪਾਸਤਾ, ਜਿਹੜਾ ਕਿ ਬੱਚਿਆਂ ਨੂੰ ਬਹੁਤ ਪਸੰਦ ਹੁੰਦਾ, ਸਿਆਣਿਆਂ ਨੂੰ ਪਸੰਦ ਹੁੰਦਾ। ਤੇ ਇਸ ਨੂੰ ਆਪਾਂ ਬਣਾਵਾਂਗੇ ਬਹੁਤ ਹੀ ਜਲਦੀ ਆਸਾਨੀ ਨਾਲ ਬਣਾਵਾਂਗੇ। ਤੇ ਚਲੋ ਆਪਾਂ ਫਿਰ ਰੈਸਪੀ ਸ਼ੁਰੂ ਕਰਦੇ ਹਾਂ ਜੀ। ਪਾਸਤਾ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਗੈਸ ਤੇ ਕੜਾਈ ਰੱਖੀ, ਆਪਾਂ ਪਾਣੀ ਰੱਖਿਆ ਗਰਮ, ਤਕਰੀਬਨ ਡੇਢ ਤੋਂ ਦੋ ਲੀਟਰ ਪਾਣੀ ਹੋਣਾ। ਪਾਣੀ ਗਰਮ ਹੋ ਜਿੰਨਾ ਚਿਰ ਹੁੰਦਾ ਤੇ ਆਪਾਂ ਵੇਟ ਕਰਦੇ ਹਾਂ, ਓਨਾ ਚਿਰ ਆਪਾਂ ਵਿੱਚ ਪਾ ਦਿੰਦੇ ਹਾਂ ਅੱਧਾ ਚਮਚਾ ਲੂਣ ਦਾ, ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਤੇਲ ਪਾ ਦਿੰਦੇ ਹਾਂ। ਹੁਣ ਪਾਣੀ ਨੂੰ ਪਹਿਲਾਂ ਆਪਾਂ ਗਰਮ ਹੋਣ ਦਈਏ। ਲੂਣ ਤੇ ਤੇਲ ਨੂੰ ਆਪਾਂ ਮਿਕਸ ਕਰ ਦਿੱਤਾ ਤੇ ਹੁਣ ਆਪਾਂ ਇਹਨੂੰ ਢੱਕਣ ਦੇ ਨਾਲ ਕਵਰ ਕਰ ਦਿੰਦੇ ਹਾਂ ਜਿੰਨਾ ਚਿਰ ਪਾਣੀ ਗਰਮ ਹੁੰਦਾ, ਕਿਉਂਕਿ ਢੱਕਣ ਦੇ ਨਾਲ ਛੇਤੀ ਪਾਣੀ ਗਰਮ ਹੋ ਜਾਏਗਾ। ਪਾਣੀ ਜਿਹੜਾ ਗਰਮ ਹੋਣ ਲੱਗ ਪਿਆ ਤੇ ਹੁਣ ਇਹ ਵਿੱਚ ਆਪਾਂ ਪਾਸਤਾ ਪਾਉਂਦੇ ਹਾਂ। ਇਹ ਆਪਾਂ ਦੋ ਕਟੋਰੀ ਪਾਸਤਾ ਲੈਣ ਲੱਗੇ ਹਾਂ। ਇੱਕ ਕੌਲੀ ਆਪਾਂ ਪਹਿਲਾਂ ਪਾਸਤਾ ਇਹਦੇ ਵਿੱਚ ਪਾ ਦੇਣ ਲੱਗੇ ਹਾਂ, ਇੱਕ ਕੌਲੀ ਆਪਾਂ ਹੋਰ ਪਾਸਤਾ ਪਾਤਾ। ਟੋਟਲ ਆਪਾਂ ਦੋ ਕਟੋਰੀ ਪਾਸਤਾ ਪਾਤਾ। ਮਿਕਸ ਕਰ ਦਿੰਨੇ ਆ। ਇਹਨੂੰ ਆਪਾਂ ਉਦੋਂ ਤੱਕ ਉਬਾਲਣਾ ਜਦੋਂ ਤੱਕ ਇਹ ਆਸਾਨੀ ਨਾਲ ਟੁੱਟਣ ਨਾ ਲੱਗ ਪਵੇ, ਕਿਉਂਕਿ ਬਹੁਤ ਜ਼ਿਆਦਾ ਇਹਨੂੰ ਆਪਾਂ ਸੌਫਟ ਨਹੀਂ ਕਰਨਾ, ਬਸ ਇੰਨਾ ਕਿ ਆਸਾਨੀ ਨਾਲ ਇਹ ਟੁੱਟ ਜਾਵੇ। ਤੇ ਇਹਨੂੰ ਸੱਤ ਅੱਠ ਮਿੰਟ ਲੱਗ ਜਾਂਦੇ ਸੌਫਟ ਹੋਣ ਤੱਕ। ਇੱਕ ਵਾਰ ਹੁਣ ਆਪਾਂ ਪਾਸਤਾ ਚੈੱਕ ਕਰ ਲੈਂਦੇ ਹਾਂ। ਸੱਤ ਅੱਠ ਮਿੰਟ ਹੋ ਚੁੱਕੇ ਨੇ। ਪਾਸਤਾ ਆਸਾਨੀ ਨਾਲ ਦੇਖੋ ਕੱਟਿਆ ਜਾ ਰਿਹਾ ਹੈ। ਤੇ ਹੁਣ ਆਪਾਂ ਕੀ ਕਰਨਾ ਹੈ, ਗੈਸ ਬੰਦ ਕਰ ਦੇਣਾ। ਗਰਮ ਪਾਣੀ ਕੱਢ ਕੇ ਇਹਨੂੰ ਪਾਸਤੇ ਨੂੰ ਆਪਾਂ ਠੰਡੇ ਪਾਣੀ ਵਿੱਚ ਪਾ ਦੇਣਾ, ਤਾਂ ਜੋ ਜਿਹੜਾ ਪਾਸਤਾ ਜ਼ਿਆਦਾ ਸੌਫਟ ਨਾ ਹੋਵੇ। ਪਾਸਤੇ ਨੂੰ ਮੈਂ ਠੰਡੇ ਪਾਣੀ ਵਿੱਚ ਕੱਢ ਲਿਆ। ਦੋ ਕੁ ਮਿੰਟ ਰੱਖਾਂਗੇ, ਬਾਅਦ ਵਿੱਚ ਠੰਡਾ ਪਾਣੀ ਜਿਹੜਾ ਇਹਦੇ ਵਿੱਚੋਂ ਆਪਾਂ ਕੱਢ ਦੇਵਾਂਗੇ। ਤੇ ਦੂਸਰੇ ਪਾਸੇ ਆਪਾਂ ਹੁਣ ਗੈਸ ਤੇ ਉਹੀ ਹੀ ਕੜਾਈ ਰੱਖ ਲੈਂਦੇ ਹਾਂ ਫਿਰ। ਹੁਣ ਇਹਦੇ ਵਿੱਚ ਆਪਾਂ ਪਾਉਂਦੇ ਹਾਂ ਦੋ ਤਿੰਨ ਚਮਚੇ ਘਿਓ। ਰਿਫਾਈਂਡ ਵੀ ਪਾ ਸਕਦੇ ਹੋ, ਡਾਲਡਾ ਵੀ ਪਾ ਸਕਦੇ ਹੋ, ਪਰ ਸਰ੍ਹੋਂ ਦਾ ਤੇਲ ਨਾ ਪਾਇਓ। ਮੈਂ ਇਹਦੇ ਵਿੱਚ ਦੇਸੀ ਘਿਓ ਪਾਤਾ। ਤੇਲ ਹੁਣ ਜਿੱਦਾਂ ਹੀ ਗਰਮ ਹੁੰਦਾ, ਇਹਦੇ ਵਿੱਚ ਆਪਾਂ ਬਰੀਕ ਕੱਟਿਆ ਹੋਇਆ ਲਸਣ ਪਾ ਦਿੰਦੇ ਹਾਂ। ਇਹ ਮੈਂ ਪੰਜ ਛੇ ਲਸਣ ਦੀਆਂ ਕਲੀਆਂ ਨੂੰ ਬਰੀਕ ਕੱਟ ਲਿਆ, ਇਹਦੇ ਵਿੱਚ ਪਾ ਦਿੰਦੇ ਹਾਂ। ਤੇ ਨਾਲ ਹੀ ਮੈਂ ਕੱਦੂਕਸ਼ ਕਰਕੇ ਅਦਰਕ ਲੈ ਲਿਆ ਸੀ, ਉਹ ਵੀ ਪਾ ਦਿੰਦੇ ਹਾਂ। ਇਹਨੂੰ ਹਿਲਾਉਂਦੇ ਹੋਏ ਆਪਾਂ ਪਹਿਲਾਂ ਹਲਕਾ ਜਿਹਾ ਇਹਨੂੰ ਭੁੰਨ ਲੈਂਦੇ ਹਾਂ, ਲਸਣ ਦਾ ਕੱਚਾਪਨ ਜਿਹੜਾ ਨਿਕਲ ਜਾਏਗਾ।
ਹੁਣ ਇਹਦੇ ਵਿੱਚ ਆਪਾਂ ਇੱਕ ਪਿਆਜ਼ ਲਿਆ, ਉਸ ਨੂੰ ਬਰੀਕ ਕੱਟ ਲਿਆ, ਉਹ ਪਾ ਦਿੰਨੇ ਆ। ਇੱਕ ਹਰੀ ਮਿਰਚ ਲਈ, ਉਹ ਵੀ ਬਰੀਕ ਕੱਟ ਲਈ ਹੈ, ਕਿਉਂਕਿ ਮਿਰਚ ਜਿਹੜੀ ਤੁਸੀਂ ਆਪਣੇ ਅਕੋਰਡਿੰਗ ਪਾ ਸਕਦੇ ਹੋ, ਜਿੰਨਾ ਵੀ ਤੁਸੀਂ ਮਿਰਚ ਮਸਾਲਾ ਖਾਂਦੇ ਹੋ। ਜੇ ਤਿੱਖਾ ਖਾਣਾ ਪਸੰਦ ਹੈ ਤਾਂ ਤੁਸੀਂ ਦੋ ਮਿਰਚਾਂ ਵੀ ਪਾ ਸਕਦੇ ਹੋ। ਹਲਕਾ ਜਿਹਾ ਇਹਨੂੰ ਆਪਾਂ ਭੁੰਨਦੇ ਹਾਂ ਇੱਕ ਦੋ ਮਿੰਟ, ਕਿਉਂਕਿ ਜੇਕਰ ਤੁਸੀਂ ਬੱਚਿਆਂ ਵਾਸਤੇ ਬਣਾ ਰਹੇ ਹੋ ਤਾਂ ਤੁਸੀਂ ਇਹਦੇ ਵਿੱਚ ਲਾਲ ਮਿਰਚ ਪਾ ਸਕਦੇ ਹੋ, ਕਿਉਂਕਿ ਤੁਹਾਨੂੰ ਪਤਾ ਜੇਕਰ ਹਰੀ ਮਿਰਚ ਬੱਚਿਆਂ ਦੇ ਮੂੰਹ ਵਿੱਚ ਆ ਜਾਵੇ ਤੇ ਫਿਰ ਕਿੱਦਾਂ ਟੱਪਦੇ ਨੇ ਨਿਆਣੇ। ਪਿਆਜ਼ ਹੀ ਹਲਕਾ ਜਿਹਾ ਬਰਾਊਨ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਇੱਕ ਟਮਾਟਰ ਪਾ ਦਿੰਦੇ ਹਾਂ ਬਰੀਕ ਕੱਟਿਆ ਹੋਇਆ। ਤੇ ਹੁਣ ਇਹਦੇ ਵਿੱਚ ਆਪਾਂ ਅੱਧਾ ਚਮਚਾ ਲੂਣ ਪਾ ਦਿੰਦੇ ਹਾਂ। ਲੂਣ ਤੁਸੀਂ ਚੈੱਕ ਕਰਕੇ ਪਾਉਣਾ, ਤੁਸੀਂ ਉਹ ਲੂਣ ਆਪਣੇ ਪਸੰਦ ਦਾ ਪਾ ਸਕਦੇ ਹੋ, ਜਿੰਨਾ ਵੀ ਵੱਧ ਘੱਟ ਪਾਉਣਾ ਹੁੰਦਾ। ਇਹਦੇ ਨਾਲ ਜਿਹੜੇ ਟਮਾਟਰ ਨੇ ਉਹ ਵੀ ਸੌਫਟ ਹੋ ਜਾਣਗੇ। ਪਿਆਜ਼ ਟਮਾਟਰ ਦੇ ਸੌਫਟ ਹੋਣ ਤੋਂ ਬਾਅਦ ਇਹਦੇ ਵਿੱਚ ਆਪਾਂ ਇੱਕ ਸ਼ਿਮਲਾ ਮਿਰਚ ਪਾ ਦਿੰਦੇ ਬਰੀਕ ਕੱਟੀ ਹੋਈ। ਇਸ ਟਾਈਮ ਤੁਸੀਂ ਸਬਜ਼ੀਆਂ ਜਿਹੜੀਆਂ ਵੀ ਤੁਹਾਡੀਆਂ ਪਸੰਦ ਦੀਆਂ ਤੁਸੀਂ ਪਾ ਸਕਦੇ ਹੋ। ਤੇ ਸ਼ਿਮਲਾ ਮਿਰਚ ਨੂੰ ਆਪਾਂ ਬਹੁਤ ਜ਼ਿਆਦਾ ਸੌਫਟ ਨਹੀਂ ਕਰਨਾ, ਇਹਦੇ ਵਿੱਚ ਕਰੰਚ ਰੱਖਣਾ ਇੱਕ ਆਪਾਂ। ਸ਼ਿਮਲਾ ਮਿਰਚ ਜਿਹੜੀ ਇਹਦੇ ਵਿੱਚ ਕਰੰਚ ਹੋਏ ਤਾਂ ਹੀ ਸਵਾਦ ਲੱਗਦੀ ਹੈ। ਤੇ ਹੁਣ ਅੱਧਾ ਚਮਚ ਇਹਦੇ ਵਿੱਚ ਆਪਾਂ ਦੇਗੀ ਮਿਰਚ ਪਾ ਦਿੰਨੇ ਆ, ਤੁਸੀਂ ਲਾਲ ਮਿਰਚ ਵੀ ਪਾ ਸਕਦੇ ਹੋ। ਤੇ ਹੁਣ ਇਹਦੇ ਵਿੱਚ ਆਪਾਂ ਪਾਸਤਾ ਪਾ ਦਿੰਨੇ ਆ। ਮਿਕਸ ਕਰ ਦਿੰਨੇ ਇਹਨੂੰ। ਤੇ ਇਹ ਆਪਾਂ ਹੁਣ ਪਾਉਂਦੇ ਆ ਇਹਦੇ ਵਿੱਚ ਇੱਕ ਚਮਚ ਸੋਇਆ ਸੌਸ। ਸੋਇਆ ਸੌਸ ਵਿੱਚ ਵੀ ਲੂਣ ਹੁੰਦਾ, ਇਸ ਕਰਕੇ ਤੁਸੀਂ ਚੈੱਕ ਕਰਕੇ ਹੀ ਲੂਣ ਪਾਇਓ। ਇਸ ਕਰਕੇ ਤੁਸੀਂ ਸ਼ੁਰੂਆਤ ਤੋਂ ਹੀ ਲੂਣ ਧਿਆਨ ਨਾਲ ਪਾਉਣਾ, ਜ਼ਿਆਦਾ ਨਹੀਂ ਪਾਉਣਾ। ਇਹਦੇ ਵਿੱਚ ਆਪਾਂ ਹੁਣ ਇੱਕ ਦੋ ਚਮਚ ਟੋਮੈਟੋ ਸੌਸ ਪਾ ਦਿੰਨੇ ਆ, ਮਿਲਾ ਦਿੰਨੇ ਇਹਨੂੰ ਆਪਾਂ ਚੰਗੀ ਤਰ੍ਹਾਂ। ਹੁਣ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਿੰਨੇ ਆ। ਹਾਂਜੀ, ਜੇਕਰ ਤੁਸੀਂ ਸੋਇਆ ਸੌਸ ਪਾਓਗੇ ਤੇ ਤੁਸੀਂ ਸ਼ੁਰੂਆਤ ਤੋਂ ਜਿਹੜਾ ਲੂਣ ਘੱਟ ਹੀ ਪਾਉਣਾ, ਕਿਉਂਕਿ ਸੋਇਆ ਸੌਸ ਦੇ ਵਿੱਚ ਵੀ ਲੂਣ ਹੁੰਦਾ। ਤੇ ਹੁਣ ਆਪਾਂ ਲੈ ਲਿਆ ਜੀ ਇੱਕ ਚਮਚਾ ਕੌਰਨਫਲਾਵਰ ਦਾ, ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾਉਂਦੇ ਆ। ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਸ ਟਾਈਮ ਤੁਸੀਂ ਇਸ ਦਾ ਨਮਕ ਵੀ ਚੈੱਕ ਕਰ ਸਕਦੇ ਹੋ, ਜੇ ਘੱਟ ਹੋਏ ਤਾਂ ਤੁਸੀਂ ਪਾ ਸਕਦੇ ਹੋ। ਤੇ ਸੋਇਆ ਜਿਹੜਾ ਆਪਣਾ ਕੌਰਨਫਲਾਵਰ ਹੈ ਉਹ ਆਪਾਂ ਪਾ ਦੇਣੇ ਵਿੱਚ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ।
ਗੈਸ ਨੂੰ ਆਪਾਂ ਹੁਣ ਬੰਦ ਕਰ ਦਿੰਨੇ ਆ, ਇਹਨੂੰ ਆਪਾਂ ਪਲੇਟ ਵਿੱਚ ਕੱਢ ਲੈਂਦੇ ਆ। ਹਾਂਜੀ, ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਲਓ ਜੀ, ਆਪਣਾ ਜਿਹੜਾ pasta ਬਣ ਕੇ ਤਿਆਰ ਹੈ। ਤੇ ਲਓ ਜੀ, ਆਪਣਾ ਜਿਹੜਾ pasta ਬਣ ਕੇ ਤਿਆਰ ਹੈ। ਜੇਕਰ ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਸੀਂ ਇਹ ਵੀ ਇੱਕ ਵਾਰੀ ਘਰ ਵਿੱਚ ਬਣਾ ਕੇ ਟਰਾਈ ਕਰਕੇ ਜ਼ਰੂਰ ਦੇਖਿਓ ਕਿਸ ਤਰ੍ਹਾਂ ਦਾ ਬਣਿਆ, ਕਿਸ ਤਰ੍ਹਾਂ ਦੀ ਵੀਡੀਓ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। Thank you so much.